ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਆ ਗਏ ਤੇ ਰਾਤ ਟਾਈਮ ਨਾਲ ਵਧੀਆ, ਤੇ ਸਵੇਰੇ ਉਲੀ ਪਾਲੀ ਬਦਲ ਕੇ ਫਿਰ ਚਲਾਤੀ ਮਸ਼ੀਨ। ਓਕੇ ਆ ਜਮਾ ਰਿਪੋਰਟ ਦੰਦੀ ਆ ਪੂਛਾਂ ਨੂੰ ਗੇੜੇ। ਪੂਛ ਵਾਲੇ ਦਾ ਰਿਕਾਰਡ ਬਹੁਤ ਤੋੜੇ ਹੋਏ ਨੇ। ਜੇ ਉਹ ਚੀਜ਼ਾਂ ਦੱਸਣ ਲੱਗ ਜਾਈਏ ਨਾ, ਉਹ ਲੜਾਈਆਂ ਵਾਲਾ ਗਾਲਾਂ ਵਾਲਾ ਕੰਮ ਉਹ ਆਪਾਂ ਤੋਂ ਕਰਿਆ ਨਹੀਂ ਜਾਂਦਾ। ਪੂਸਾ ਪਾਸਾ 'ਚ ਨਹੀਂ ਕਿਸੇ ਨੂੰ ਖੰਘਣ ਦਿੱਤਾ ਕਦੇ। ਆ ਵਿੱਚ ਛੱਬੀ ਨੂੰ ਕਹਿ ਦਿੰਦੇ ਨੇ ਛੱਬੀ 'ਚ ਨਹੀਂ ਮਸ਼ੀਨ ਤੁਰਦੀ, ਬਥੇਰੀ ਤੋਰੀ ਐ ਇਹ 'ਚ ਵੀ। ਗੱਲ ਇਹ ਆ ਵੀ ਦਿਖਾਵਾ ਆਪਾਂ ਨੂੰ ਪਸੰਦ ਜਾਂ ਨਹੀਂ ਹੈਗਾ। ਹੁਣ ਇਹ ਚੀਜ਼ਾਂ ਨਾ ਮੈਂ ਇੰਸਟਾ 'ਤੇ ਪਾ ਕੇ ਰਾਜੀ ਹਾਂ, ਜੇ ਮੈਂ ਉੱਧਰ ਪਾਉਣ ਲੱਗ ਜਾਂ ਕਮੈਂਟ ਬਾਜੀ ਹੋ ਗਿਆ, ਟਿੱਪਾ ਟਿੱਪਣੀ ਹੋਣੀ ਹੈ ਤਾਂ ਫੋਲੋਅਰ ਵੀ ਵਧਣਗੇ ਅਤੇ ਐਂਟੀ ਵੀ ਆਉਣਗੇ, ਉਹਦਾ ਗਾਣਾ ਸਾਰਾ ਕੁਛ ਆਉਂਦਾ ਉਹਦੇ। ਫਿਰ ਇਹ ਹੈਗਾ ਚਾਰ ਕਿੱਲਿਆਂ ਦਾ, ਸਾਢੇ ਤਿੰਨ ਚਾਰ ਕਿੱਲਿਆਂ ਦਾ ਘੇਰਾ। ਇੱਕ ਉਹ ਵਾਹਣ ਹੈ ਜਿੱਥੇ ਸਭ ਤੋਂ ਪਹਿਲੀ ਵਾਰੀ ਝੋਨਾ ਅਸੀਂ ਲਾਇਆ ਸੀ, ਠੇਕੇ 'ਤੇ ਲਿਆ ਸੀ ਇਹ ਦੋ ਹਜ਼ਾਰ ਪੰਜ 'ਚ। ਇਹ ਭੱਠਿਆਂ ਨੂੰ ਪਟਾਈ ਹੋਈ ਸੀ, ਭਰਤ ਪਾਈ ਹੋਈ ਸੀ ਅਤੇ ਟਰੈਕਟਰ ਦੇ ਚਾਰ ਬੈੜ ਲਾ ਕੇ ਕੱਦੂ ਕਰਿਆ ਸੀ ਇਹਦਾ, ਇੱਕ ਸਾਈਡ 'ਤੇ ਦੋ ਦੋ, ਮਤਲਬ ਟੈਂਕ ਵਾਲੇ ਕੰਮ ਦੀ ਹਲ ਤਾਂ ਪਾਏ ਨਹੀਂ, ਉਹਦੇ ਨਾਲ ਹੀ ਵੱਢਿਆ ਸੀ ਇਹ। ਬੜਾ ਇੱਥੇ ਉਹਦਾ ਕਹਿਣਾ ਸੰਘਰਸ਼ ਕਰਿਆ ਹੋਇਆ। ਖੁੱਲ੍ਹ ਕੇ ਚੱਲਦੀ ਆ ਮਸ਼ੀਨ, ਕੋਈ ਦਿੱਕਤ ਨਹੀਂ। ਇਹ ਵੀ ਵਿੱਚ ਦੀ ਪਹਿਲਾਂ ਜਿਹੜਾ ਪਹਿਲਾਂ ਟਰੈਕਟਰ ਵਾਲੀ ਆਇਆ, ਟਰੈਕਟਰ ਦਾ ਟਾਇਰ ਪੈਂਚਰ ਹੋ ਗਿਆ, ਤਾਰ ਖੁੱਭੀ ਪਈ ਸੀ। ਦੂਜਾ ਲੇਟ ਹੋ ਗਿਆ, ਟੈਂਕ ਭਰ ਕੇ ਖੜ੍ਹੇ ਰਹੇ ਆ ਪੰਦਰਾਂ ਵੀਹ ਮਿੰਟ, ਨਹੀਂ ਤਾਂ ਹੁਣ ਨੂੰ ਆਹ ਘੇਰਾ ਜਾਂ ਨੇੜੇ ਲੱਗ ਜਾਂਦਾ। ਇੱਕ ਆਪਣਾ ਖਾਸ ਹੈ ਗਵਾਂਢੀ ਹੈ ਇਹ ਮੈਂਬਰ ਸਾਹਿਬ। ਆਹ ਵੀ ਗੇੜਾ ਦੂਜੇ 'ਚ ਗਿਆ ਹੋਇਆ ਆਹ ਹੋ ਕੇ ਪਈ ਆ ਸਾਰੀ।
ਹਾਂਜੀ, ਹੁਣ ਆਹ ਮਤਲਬ ਜੇ ਗੇੜਾ ਲਾਉਂਦੇ ਤਾਂ ਇਹਨੇ ਇਹਦੇ ਡਾਲ ਖਤਮ ਕਰ ਦੇਣੇ। ਹੁਣ ਇਹ ਰੀਝ ਨਾਲ ਲੱਗੂ, ਨਾ ਡਾਲ ਰਹੇ, ਨਾਲ ਇਹਨੂੰ ਦਾਤੀ ਚੱਕਣ ਦੀ ਲੋੜ ਪਵੇ। ਉਹਨੇ ਆ ਕੇ ਵੀਰੇ ਨੇ ਪੁੱਛਿਆ, ਮੈਂ ਕਿਹਾ ਵੀ ਕੋਈ ਡਾਲ ਨਹੀਂ ਰਿਹਾ, ਆਰਾਮ ਨਾਲ ਬਹਿ ਜਾ। ਹੁਣ ਉਹ ਉੱਦਾਂ ਹੀ ਤੁਰਿਆ ਫਿਰਦਾ ਬਸ ਇੱਕ ਬਿਨਾਂ ਦਾਤੀ ਤੋਂ। ਜਿਹੜਾ ਜ਼ਿਆਦੇ ਨੀਵੇਂ ਜਿਹੇ ਲਮਕਦੇ ਹੁੰਦੇ ਨੇ, ਕੋਈ ਉਹ ਜਿਹਾ ਸਿੱਟਾ ਤੋੜਦਾ। ਉੱਧਰ ਜੱਗੀ ਵਾਲੀ ਮਸ਼ੀਨ ਚੱਲਦੀ ਆ, ਪਰਲੀ ਸਾਈਡ ਉਹ ਵਿੱਕੀ ਦਾ ਆਇਆ ਫੋਨ, ਕਹਿੰਦਾ ਆ ਤੁਸੀਂ ਚੱਲਦੇ ਹੋ? ਮੈਂ ਕਿਹਾ ਹਾਂ। ਗੌਰ ਨਹੀਂ ਕਰਦਾ, ਥੋੜ੍ਹੀ ਲਾਟ ਪੈਂਦੀ ਆ ਮਗਰ ਸਲਾਂਸਰ ਦੀ, ਬਾਸਕਟ ਡਾਊਨ ਕਰਕੇ ਥੋੜ੍ਹੇ ਜਿਹੇ ਚੱਕਰ ਵਧਾਉਣ ਆਏ ਨੇ ਥ੍ਰੈਸ਼ਰ ਦੇ। ਕਰਾਉਣੇ ਆ ਸੈਟਿੰਗ ਇਹ ਤੋਂ। ਕੈਮਰੇ 'ਚ ਨਹੀਂ ਦੀਂਦਾ ਇੱਥੋਂ, ਜਾਣੀ ਕਿ ਆਪਦੇ ਆਪ ਨੂੰ ਪਤਾ ਲੱਗਦਾ ਪਿੱਛੇ ਬਰੋਲੇ ਬੰਨੀ ਤੁਰੀ ਆਉਂਦਾ ਉਹ। ਜਦੋਂ ਪੰਪ ਪੰਪ ਦਾ ਕੰਮ ਸਹੀ ਹੋਇਆ ਨਾ ਤਾਂ ਆਰ ਪੀ ਐਮ ਡਰੋਪ ਨਹੀਂ ਕਰਦਾ ਹੁੰਦਾ ਕਦੇ ਵੀ ਇੰਜਨ, ਅੜ ਕੇ ਖੜ ਜਾਂਦਾ, ਜਿਵੇਂ ਪੀਟਰ ਇੰਜਨ ਨਹੀਂ ਵੱਧਦਾ ਹੁੰਦਾ, ਉਹ ਕੰਮ ਕਰਦਾ ਹੁੰਦਾ ਫਿਰ ਇਹ। ਇੱਥੇ ਹਟਾ। ਹੁਣ ਨਾਲੇ ਇਹ ਸਿਰੇ ਤੋਂ ਗੇੜਾ ਆਇਆ ਹੋਇਆ, ਇਹ ਨਹੀਂ ਵੀ ਉਰੋਂ ਸਟਾਰਟ ਹੋਇਆ। ਆਪਾਂ ਕੋਈ ਵੀਡੀਓ ਸਕਿਪ ਕਰਕੇ ਨਹੀਂ ਕਰਦੇ। ਆਹ ਦੇਖੋ ਯਾਰ, ਰੜਾ ਮੈਦਾਨ ਵਿੱਚ ਭੱਜੀ ਹੋਈ ਦੀ ਤਾਂ ਵੀਡੀਓ ਪਾ ਦਿੰਦੇ ਨੇ, ਪਰ ਇਹ ਨਹੀਂ ਪ੍ਰੂਫ ਦਿੰਦੇ ਵੀ ਹਾਂ ਭਾਈ ਥੱਲੇ ਚੈੱਕ ਕਰੋ ਫਿਰ ਦੇਖਦੇ ਆ। ਉਹ ਤੋਂ ਬਾਸਕਟ ਡਾਊਨ ਕਰਾਈ ਆ ਥੋੜ੍ਹੀ ਜੀ, ਤੇ ਉਹ ਦੇਖਦਾ ਵੀ ਉੱਪਰ ਤਾਂ ਨਹੀਂ ਕੋਈ ਰਹਿੰਦਾ ਦਾਣਾ ਦੂਣਾ, ਕੋਈ ਉੱਥੇ ਆਉਂਦਾ। ਹੂੰ ਕਟਰ ਦੀ ਬੈਲਟ ਲੈ ਕੇ ਆਉਣੀ ਐ, ਲਿਆਉਣੀ ਪਊ, ਉਹ ਸਾਲੀ ਫੇਰ ਖਰਾਬ ਹੋ ਗਈ।
ਹਾਂਜੀ, ਕਰੋ ਸਫਾਈ ਚੈੱਕ। ਆ ਪੱਖੇ ਜੇ ਤੋਂ ਬਹੁਤ ਡਰ ਲੱਗਦਾ, ਕਵਰ ਜਿਹਾ ਹੈ ਨਹੀਂ ਹਾਂ, ਕਿਤੇ ਹੋਰ ਨਾ ਟੁੱਟ ਕੇ ਵੱਜੇ। ਲਓ ਜੀ, ਓਕੇ ਆ ਜਮਾ ਰਿਪੋਰਟ। ਮੈਂ ਚਿੱਟੇ ਟਰਬੋ ਇੰਜਨ ਨੂੰ ਇਹੀ ਗੱਲੋਂ ਪਸੰਦ ਕਰਦਾ, ਇੱਕ ਤਾਂ ਚਲੋ ਬਾਬੇ ਦੀ ਕਿਰਪਾ ਆਪਾਂ ਮਸ਼ੀਨ ਨੂੰ ਤੋਰਦੇ ਆ, ਕਿਉਂ ਕੰਮ ਦੇ ਨਾਲ ਹੀ ਤੁਰਨਾ ਇਹਨੇ। ਉਹ ਨਹੀਂ ਧੂੰਆਂ ਧਾਂ ਦਿਖਾਉਂਦਾ ਨਾ ਸਾਲਾ ਦਵੇ, ਉਹਦਾ ਕੈਂਵੜ ਗੂੰਜਣ ਲਾ ਦਿੰਦਾ ਹੁੰਦਾ, ਉਹ ਦਿੰਦਾ ਨਜ਼ਾਰੇ ਵਾਢੀ 'ਚ ਤਾਂ। ਫੇਰ ਪਾਉਂਦੀ ਆ ਮਸ਼ੀਨ ਪੱਚੀ ਅਠਾਈ ਕਿੱਲਿਆਂ ਨੂੰ ਹੱਥ। ਨਾ ਇਹ ਪਰਾਲ ਬਥੇਰਾ, ਜਿਹਦੇ ਗਾਹਾਂ ਜਾਣਾ ਉਹ ਵੀ ਮੁੰਡਾ ਆ ਗਿਆ ਸੀ। ਤੇ ਮੈਂ ਕਿਹਾ ਕੋਈ ਨਹੀਂ, ਮੈਂ ਦੁਪਹਿਰ ਨੂੰ ਚੱਕ ਦਾਂਗੇ ਭਾਈ, ਇੱਥੇ ਹੋ ਜਾਂਗੇ ਬਾਰਾਂ ਇੱਕ ਵਜੇ ਨੂੰ ਵਿਹਲੇ। ਇਹ ਆ ਨੀਵੀਂ ਪੈਲੀ ਹੈ, ਉਦੋਂ ਪਰਾਂ ਹੈ, ਤੇ ਇੱਧਰ ਆ ਗਿਆ ਉੱਪਰ ਹੈਗਾ ਇਹ ਪੰਤਾਲੀ ਪੰਤਾਲੀ ਪੰਜਾਹ ਦੇ ਵਿੱਚ ਵਿੱਚ ਹੈ ਵਿੱਘੇ। ਹੋ ਜਾਂਗੇ ਇੱਥੋਂ ਹਿਸਾਬ ਨਾਲ ਵਿਹਲੇ, ਫਿਰ ਉਹਨਾਂ ਦਾ ਤੀਹ ਪੈਂਤੀ ਵਿੱਘੇ ਉਹ ਵੀ ਕੱਢ ਦਾਂਗੇ। ਹਾਂ, ਇਹ ਨੇ ਫੋੜ ਮਾਲਵੇ ਦੀ ਸ਼ਾਨ। ਤੇ ਮਾਹਣ ਥੋੜ੍ਹਾ ਜਿਹਾ ਥੱਲੋਂ ਨਰਮ ਆ, ਮੈਂ ਕਿਹਾ ਬਾਹਰ ਕੱਢ ਲੈ, ਐਵੇਂ ਆਪਦਾ ਹੀ ਕੰਮ ਖੜੂਗਾ, ਤੇ ਵੀ ਬਾਹਰੇ ਪਾ ਦਾਂਗੇ ਇੱਕ ਟੈਂਕ।
ਉਹ ਮੁੜ ਕੇ ਟਰਾਲੀ ਟਰੈਕਟਰ ਖੁੱਭ ਗਿਆ, ਕੰਮ ਆਪਦਾ ਵੀ ਨਾਲੇ ਖੜਦਾ ਵੀ ਉਹਦੇ ਨਾਲ। ਹੁਣ ਇਹ ਆ ਬਾਹਰੇ ਤਾਂ ਦੋ ਮਿੰਟ ਲੱਗਣੇ ਨੇ ਹਨਾ ਆਉਣ ਜਾਣ ਦੇ। ਉਹ ਵੀ ਕਹਿੰਦਾ ਮੈਂ ਫੁੱਲ ਘਰ ਕੀ ਪਾਉਣਾ। ਨੀਂਦ ਤਾਂ ਆਉਂਦੀ ਆ ਕਣਕ ਵਾਂਗੂ। ਹੁਣ ਨਿੱਕੀਆਂ ਨਿੱਕੀਆਂ ਜਿਹੜੀਆਂ ਕਮੀਆਂ ਪਈਆਂ ਨੇ ਕੱਢਾਂਗੇ ਬਾਟੇ ਦੇ ਐਤਕੀ। ਨੋਟ ਕਰੀ ਜਾਂਦੇ ਉਹਦਾ ਕਹਾਂ ਅੱਛਾ ਡਾਇਰੀ ਤੇ ਨਹੀਂ ਲਿਖੀ ਆ। ਪਹਿਲਾਂ ਜੱਸੀ ਨੂੰ ਇਹ ਸੀ ਵੀ ਸਰ ਜੂਗਾ ਵੀ ਦੋ ਟਰਾਲੀਆਂ ਨਾਲ, ਵੀ ਚੱਲ ਮੰਡੀ ਨੇੜੇ ਆ। ਪਹਿਲੀ ਟਰਾਲੀ ਅਠਾਈ ਮਿੰਟਾਂ 'ਚ ਭਰ ਕੇ ਤੋਰਤੀ ਤੇ ਹੁਣ ਬਿਪਤਾ ਪੈ ਗਈ। ਹੁਣ ਲੈਣ ਗਿਆ ਟਰਾਲੀ ਕੱਢ ਕੇ ਹੋਰ, ਤੇ ਬਾਰਾਂ ਬਾਰਾਂ ਫੁੱਟੀਆਂ ਟਰਾਲੀਆਂ ਨੇ ਇਹ। ਬਿੰਦਰ ਕਹਿੰਦਾ ਇਹ ਤਾਂ ਭੱਜਦੀ ਬਹੁਤ ਹੈ। ਮੈਂ ਕਿਹਾ ਕੋਈ ਨਹੀਂ, ਭਜਾ ਜਿੰਨੀ ਭੱਜਦੀ ਹੈ, ਲਾਲਾ ਚਾਓ ਤੂੰ। ਇਹਨਾਂ ਨੇ ਕਿਹੜਾ ਕਿਸੇ ਬੰਦੇ ਨਾਲ ਸੀਜ਼ਨ ਕਰ ਲਿਆ, ਉਹ ਗੱਲ ਗੁੱਲ ਕਿਸੇ ਦੀ ਮੰਨਦੇ ਨਹੀਂ। ਤੇ ਮਤਲਬ ਸਾਰੀ ਦਿਹਾੜੀ ਜਿਵੇਂ ਡਾਲ ਫੜਨ ਵਾਲਾ ਬੰਦਾ ਮਗਰ ਫਿਰਦਾ ਹੁੰਦਾ ਨਾ, ਐਂ ਫਿਰਦੇ ਹੁੰਦੇ ਤੇ ਮਸ਼ੀਨ ਦੇ, ਉਹਦਾ ਭਰੋਸਾ ਨਹੀਂ ਹੁੰਦਾ ਵੀ ਕਿੱਥੇ ਦਾਣੇ ਮਾਰ ਜੇ। ਬਾਬੇ ਦੀ ਕਿਰਪਾ ਨਾਲ ਵੀ ਆ ਕੇ ਕੋਈ ਐ ਨਟ ਤੱਕ ਨਹੀਂ ਛੇੜਿਆ, ਨਾ ਕੋਈ ਬਾਸਕਟ, ਨਾ ਕੁਛ ਹੋਰ, ਨਾ ਕੋਈ ਸੀਪਾਂ, ਐਨ ਸੈੱਟ ਚੱਲੀ ਆ ਜਮਾਂ, ਸਫਾਈ ਸੋਹਣੀ ਐ। ਥੋੜ੍ਹੀ ਜਿਹੀ ਇਹਦਾ ਨਾ ਕਿਸ਼ਤੀਆਂ ਵੱਡੀਆਂ ਕਰਕੇ, ਸੀਪਾਂ ਵੱਡੀਆਂ ਕਰਕੇ ਹਵਾ ਦੀ ਸੈਟਿੰਗ ਨਹੀਂ ਬਣਦੀ, ਥੋੜ੍ਹੀ ਜਿਹੀ ਫੋਕ ਵਿੱਚ ਰਹਿੰਦੀ ਹੈ ਇਹਦੇ। ਜੇ ਹਵਾ ਵਧਾਉਣੇ ਆ ਤਾਂ ਪਿੱਛੇ ਦਾਣਾ ਦਿਖਾਉਂਦੀ ਆ ਫਿਰ। ਇਹਦੀ ਮਤਲਬ ਕਿਸ਼ਤੀ ਹੈ ਜਿਹੜੀ ਪਿੱਛੋਂ ਛੋਟੀ ਕਰਾਂਗੇ ਦਸ ਕੁ ਇੰਚ, ਬਹੁਤੀ ਵੱਡੀ ਸੀਪ ਪੈਂਦੀ ਆ ਪਿੱਛੇ ਵਾਲੀ, ਉਹ ਸੱਤੀ ਪਤਾ ਨਹੀਂ ਅਠੱਤੀ ਇੰਚ ਲੰਮੀ ਆ ਉਹ, ਜ਼ਿਆਦੇ ਵੱਡੀ ਆ ਉਹ। ਉੱਥੋਂ ਫਿਰ ਮਾਲ ਸਣਦਾ ਨਹੀਂ, ਥੱਲੇ ਵਾਲੀ ਕਿਸ਼ਤੀ ਵਾਲੀ ਪਲੇਟ ਵੀ ਭਰੀ ਰਹਿੰਦੀ ਹੈ ਫੋਕ ਦੀ।
ਉਹ ਖੜਾ ਪ੍ਰੀਤ ਦਾ ਟਰਾਲਾ ਜਾ ਜਿਹੜੀ ਆਪਾਂ ਤਿਆਰ ਕਰੀ ਸੀ। ਪਹਿਲਾਂ ਸਵੇਰੇ ਉਹਨਾਂ ਕੋਲੇ ਖੜ ਗਏ ਅਸੀਂ ਗੱਲਾਂ ਬਾਤਾਂ ਮਾਰਨ। ਉਹ ਫੋਰਮੈਨ ਵੀ ਕਹਿੰਦਾ ਯਾਰ ਮਸ਼ੀਨ ਇਹ ਬਹੁਤ ਸੈੱਟ ਚੱਲਦੀ ਆ, ਉਹ ਜਾਣਦਾ ਨਹੀਂ ਸੀ। ਤੇ ਫਿਰ ਇਹ ਬਿੰਦਰ ਕਹਿੰਦਾ ਇਹ ਨਹੀਂ ਤਿਆਰ ਕਰੀ ਦੀ। ਕਹਿੰਦਾ ਅੱਛਾ, ਕਹਿੰਦਾ ਸਤਾਰਾਂ ਅਠਾਰਾਂ ਦਿਨ ਹੋ ਗਏ, ਕਹਿੰਦਾ ਚਾਬੀ ਚੱਕ ਕੇ ਨਹੀਂ ਦੇਖੀ ਮਸ਼ੀਨ ਨੂੰ। ਚਲੋ ਜੇ ਚੱਲੂ ਫੇਰ ਇਹ ਭਾਅ ਹੁੰਦਾ ਹਨਾ। ਐ ਪੈਂਦਾ ਸਰਗਾਟਾ। ਤੇ ਉਹ ਬੈਲਟ ਜੀ ਲੈਣ ਚੱਲ ਗਿਆ ਸੀ ਮੈਂ। ਇਹ ਕਹਿੰਦਾ ਮੈਂ ਚਾਰ ਵਾਰੀ ਉਤਰ ਕੇ ਦੇਖ ਲਿਆ ਵੀ ਕਿਤੇ ਦਾਣੇ ਤਾਂ ਨਹੀਂ ਆਉਂਦੇ, ਵੀ ਟੈਂਕੇ ਨਹੀਂ ਭਰਦਾ। ਮਤਲਬ ਚਾਲੀ ਪਰਸੈਂਟ ਦਾਣੇ ਨੇ, ਬਾਕੀ ਸਾਰੀ ਫੋਕ ਬਣੀ ਪਈ ਆ। ਆਹ ਦੇਖ ਲਓ ਇਹ 'ਚ ਕੀ ਹੈ। ਹੂੰ ਇਹ ਵਾਹਣ ਨੀਵਾਂ ਹੈ, ਪਾਣੀ ਦੀ ਮਾਰ ਪੈਗੀ, ਇਹਦੇ ਉੱਤੋਂ ਦੀ ਪਾਣੀ ਚੱਲਦਾ ਸੀ ਉਹ ਗਾਹਾਂ ਪਹੀ ਦੇ ਬਰਾਬਰ। ਇੱਥੇ ਇੱਕ ਖੂਹ ਆ, ਖੂਹ ਵੀ ਫੁੱਲ ਭਰ ਗਿਆ ਸੀ ਇਹ। ਉੱਧਰ ਵੀ ਖੂਹ ਆ ਉਹ ਤੇ ਵੱਡਾ, ਇਹ ਸੱਤਰ ਸੱਤਰ ਫੁੱਟ ਇਹ ਖੂਹ ਤੇ ਜਦੋਂ ਇਹ ਬੰਦ ਹੋਏ ਨੇ, ਰਸਵੰਸੀ ਵਾਲਾਂ ਲੱਗੀਆਂ ਨੇ ਉਰੇ। ਲੱਤਾਂ ਕੰਬਦੇ ਹੁੰਦੇ ਖੂਹ 'ਚ ਉਤਰਨ ਵਾਲੇ ਬੰਦਿਆਂ ਦੀਆਂ। ਇਹਦੇ ਵਿੱਚ ਥੱਲੇ ਫਿਲਟਰ ਵਾਲਾ ਜੁਗਾੜ ਕਰਾ ਕੇ ਪਾਣੀ ਨਿਕਲਦਾ ਕਰਿਆ ਹੋਇਆ, ਵਿੱਚ ਜਾਂਦਾ ਸਾਰਾ ਪਾਣੀ। ਲਓ ਜੀ, ਇੱਥੋਂ ਦੀ ਬਣਾਇਆ ਹੋਇਆ ਚ ਜਾਂਦਾ ਮੋਗਰਾ ਪੂਰਾ ਭਰ ਕੇ ਵੀ। ਇੱਥੇ ਹੁਣ ਉਹ ਵਾਹਣ ਇਹਦਾ ਠੇਕੇ ਦਾ, ਇਹ ਆਪਦਾ ਵਾਹਣ ਹੈ। ਆਹ ਦੇਖ ਲਓ ਵੀ ਇਹ 'ਚ ਕੀ ਹੈ। ਐ ਮਾਰ ਪੈਂਦੀ ਹੈ ਕਿਸਾਨ ਨੂੰ।
ਤੇ ਫੋਕ ਜ਼ਿਆਦੇ ਹੋਣ ਕਰਕੇ ਨਾ ਸਾਰੀ ਟੈਂਕ 'ਚ ਹੀ ਆਉਂਦੀ ਸੀ, ਫਿਰ ਪੁਲੀ ਛੋਟੀ ਪਾਈ ਆ। ਉਧਰੋਂ ਆਈਡਲ ਪਿਆ ਸੀ, ਉਹਦਾ ਗੋਲੀ ਨਹੀਂ ਤੀ ਕੋਲੇ, ਤੇ ਫਿਰ ਉਹਦੇ ਵਿੱਚ ਦੋ ਬੈਰਿੰਗੇ ਲਾਤੇ ਤੇ ਬੈਰ ਨਟ ਪਾ ਕੇ ਆਈਡਲ ਬਣਾਤਾ ਉਹਨਾਂ ਦਾ, ਕੰਮ ਚੱਲਦਾ ਹੋ ਗਿਆ, ਫਿਰ ਲਿਆਵਾਂਗੇ। ਮਤਲਬ ਬਾਹਲਾ ਮਾੜਾ ਹਾਲ ਆ, ਇਹ ਪਾਣੀ ਦੀ ਮਾਰ ਨੇ ਮਾਰਿਆ ਹੋਇਆ ਇਹ ਝੋਨਾ। ਜਦੋਂ ਬਚ ਗਈ ਇਹ ਦੁਬਾਰੇ ਜਿਹੜੇ ਦਾਣੇ ਆਏ ਨਾ, ਉਹ ਸਾਰੀ ਫੋਕ ਆ ਉਹ। ਪਰਲਾ ਖੱਤੇ ਚਲੋ ਉਹ ਵਧੀਆ ਨਿਕਲੇ ਨੇ, ਆਸਰਾ ਚਲੋ ਕੁਛ ਤਾਂ ਹੁੰਦਾ ਬੰਦੇ ਨੂੰ। ਚੱਲਦਾ ਮਾਰੋ ਮਾਰ ਕੰਮ। ਤੇ ਪਹਿਲਾਂ ਫੋਕ ਬਾਹਲੀ ਆਉਣ ਲੱਗ ਗਈ ਸੀ ਵਿੱਚ, ਇੱਕੋ ਝੋਨਾ ਮਾੜਾ ਸੀ, ਉਹ ਕਹਿੰਦੇ ਵੀ ਫੋਕ ਬਾਹਰ ਹੀ ਜਾਵੇ। ਪੁਲੀ ਬਦਲੀ, ਕੋਲੇ ਆਈਡਲ ਨਾ ਆਈਡਲ ਘਰੇ ਪਏ ਤੇ ਮੈਂ ਕਿਹਾ ਚੱਲ ਘਰੇ ਕਿਹੜਾ ਜਾਊ। ਫਿਰ ਆ ਜੁਗਾੜ ਲਾਇਆ ਬੈਰਿੰਗਾਂ ਦਾ। ਫਿਰ ਮੌਕੇ ਤੇ ਇੱਕ ਛੋਟਾ ਪਾਇਆ, ਇੱਕ ਵੱਡਾ ਵੀ ਇੱਧਰ ਉੱਧਰ ਨਾ ਭੱਜੇ ਬੈਲਟ, ਉਰਾਂ ਨੂੰ ਭੱਜਦੀ ਸੀ, ਫਿਰ ਉਰਲੇ ਪਾਸੇ ਵੱਡਾ ਬੈਰਿੰਗ ਪਾਇਆ। ਲਓ ਜੀ। ਓ ਸੈਬੀ, ਕਦੇ ਲਾਇਆ ਗੇੜਾ ਕਿਸੇ ਨੇ ਉਵੇਂ? ਕਦੇ ਲਾਇਆ ਗੇੜਾ ਉਵੇਂ ਕਿਸੇ ਨੇ?
ਮੈਂ ਤਾਂ ਸਾਹ ਕਹਿਣਾ, ਮੈਂ ਜ਼ਿੰਦਗੀ ਐਡੀ ਵੱਡੀ ਹੋ ਗਈ, ਬੁੜੇ ਵੀ ਹੋਣ ਵਾਲੇ ਹੋ ਗਏ, ਮੈਂ ਅੱਜ ਤੱਕ ਕਿਸੇ ਨੇ ਗੇੜਾ ਨਹੀਂ ਲਾਇਆ ਇੱਥੋਂ ਦੀ।
ਖੰਭਿਆਂ ਵਿੱਚ ਦੀ ਮੈਂ ਅੱਜ ਲਾ ਕੇ ਦਿਖਾਉਣਾ ਇਹਨੂੰ। ਮੈਂ ਸੈਬੀ ਦਾ ਡਹੀਂ ਡਾਲ ਵੜਦਾ ਹੀ ਮਰ ਜੂ। ਉਹ ਮੈਂ ਉਹਨੂੰ ਕਿਹਾ ਅਮਰਤ ਨੂੰ, ਮੈਂ ਦਾ ਸੀਨ ਮਿਸ ਕਰਤਾ। ਕਹਿੰਦਾ ਕੀ ਹੋ ਗਿਆ ਜੀ? ਮੈਂ ਜਾ ਤੇਰੇ। ਇੱਥੋਂ ਦੀ ਅੱਜ ਤੱਕ ਕਿਸੇ ਨੇ ਕਦੇ ਗੇੜਾ ਨਹੀਂ ਲਾਇਆ ਸੀ। ਹਨੇਰਾ ਹੀ ਬਹੁਤ ਹੋ ਗਿਆ। ਤੇ ਇੱਧਰ ਦਾ ਆ ਗਿਆ ਟਰਾਂਸਫਾਰਮ, ਤੇ ਇੱਧਰ ਆ ਗਈ ਖਿੱਚ ਆ ਦੂਜੇ ਖੰਭੇ ਦੀ। ਇਹ ਅੱਗੇ ਇੱਥੇ ਡਾਲ ਵੱਢ ਵੱਢ ਕਾਮਲਾ ਹੋ ਜਾਂਦਾ ਸੀ।
ਬਾਹੋ ਉਧਰ ਦਾ ਡਾਲ ਡੂਲ ਹੈ ਨਹੀਂ, ਉਹ ਗੇੜਾ ਰਹਿੰਦਾ ਆਪੇ ਲਾ ਦੂ। ਆਹ ਰਹਿੰਦਾ ਖੂੰਜਾ ਇੱਕ, ਆਹ ਲਵਾ ਲਈ, ਆਹ ਉਹਨੂੰ ਨਹੀਂ ਪਤਾ ਕਿਤੇ ਭੁੱਲ ਜੇ।
ਪਤਾ ਪਤਾ ਉਹਨੂੰ ਮੈਂ ਦੱਸਿਆ।
ਵਾਹ, ਉਹ ਕੋਲੇ ਪਰ ਥੱਲੇ ਖੜਾ ਸੀ ਨਾ ਉਦੋਂ। ਮੋਟਰਸਾਈਕਲ ਦੀ ਚਾਬੀ ਵਿੱਚੇ ਆ, ਕਿੱਥੇ ਖੜਾ ਗਿਆ ਉਹ?
ਉਹ ਉੱਥੇ ਖੜਾ।
ਹਾਂਜੀ, ਤੇ ਟਾਈਮ ਹੋ ਗਿਆ ਸਾਢੇ ਅੱਠ ਦੇ ਕਰੀਬ ਤੇ ਥਾਂ ਰਹਿਣ ਦੀ ਥੋੜਾ ਹੀ, ਤੇ ਨਾ ਤਾਂ ਕਹਿੰਦੇ ਚਲੋ ਟਰਾਲੀ ਭਰ ਜੂ ਵੀ ਸਵੇਰੇ ਲਵਾਉਂਦੇ ਲਾਉਂਦੇ ਹੋ ਜਾਂਗੇ। ਅਸੀਂ ਕਿਹਾ ਕੋਈ ਚੱਕਰ ਨਹੀਂ, ਚੱਲਣ ਦੋ, ਮਸ਼ੀਨ ਚੱਲਦੀ ਐ, ਕੋਈ ਪਰਵਾਹ ਨਹੀਂ। ਆਹ ਉੱਡਿਆ ਨਹੀਂ, ਇਹ ਵੀ ਫੋਕਾ ਦਾਣਾ ਹੀ ਆ। ਤੇ ਓਕੇ ਰਿਪੋਰਟ ਜਮਾ, ਕੋਈ ਸਟਾਹ ਵਾਕਰਾਂ ਨਹੀਂ, ਕੋਈ ਥੱਲੇ ਨਹੀਂ। ਤੇ ਬਾਕੀ ਵਧੀਆ ਅੱਜ ਝੱਟ ਲੱਗ ਗਈ। ਕੁਛ ਤਾਂ ਬੰਦਿਆਂ ਨੂੰ ਈਰਖ ਹੀ ਹੋ ਗਈ, ਅੱਧੇ ਤਾਂ ਝਾਕੇ ਨਹੀਂ ਹੈਗੀ ਵੀ ਇਹ ਪਿੰਡ ਕਿੱਥੋਂ ਆ ਗਿਆ, ਤਾਂ ਹੀ ਅੱਜ ਰੀਲ ਪਾਈ ਤੀ। ਨਹੀਂ ਉਹ ਹਾਰਦਾ, ਹਜੇ ਤਾਂ ਜੱਟ ਪੂਰਾ ਕਾਇਮ ਹੈ। ਤੇ ਚਲੋ ਅਗਲੇ ਦੀ ਸੋਚ ਹੈ। ਤੇ ਸੈੱਟ ਚੱਲਦੀ ਆ ਮਸ਼ੀਨ। ਬਾ ਇੱਕ ਮੋਮਬੱਤੀ ਸ਼ਾਫਟ ਵਾਲਾ ਬੈਰਿੰਗ ਨਾ ਢਿੱਲ ਮਾਰਨ ਲੱਗ ਗਿਆ, ਉਹਨੂੰ ਕੱਢ ਕੇ ਉਹਦੇ ਵੱਡਾ ਬੈਰਿੰਗ ਪਾਉਣਾ, ਉਹਦੇ ਕੱਟ ਲਵਾ ਕੇ ਕੱਲ੍ਹ ਨੂੰ ਤੜਕਿਓਂ ਖੋਲਾਂਗੇ ਉਹਨੂੰ। ਤੇ ਕੱਟ ਲਵਾ ਕੇ ਉਹ 'ਚ ਵੱਡਾ ਡਬਲ ਬੈਰਿੰਗ ਹੁੰਦਾ ਇੱਕ, ਉਹ ਪਾਮ ਪੈਂਦਾ ਕਰਾਂਗੇ ਉਹ 'ਚ, ਉਹਦੇ ਕਰਕੇ ਗੂੰਜ ਪਾਉਣ ਲੱਗ ਗਈ ਮਸ਼ੀਨ। ਹੁਣ ਨਹੀਂ ਇੱਥੇ ਮਸ਼ੀਨਾਂ ਗੜਮ ਗੜਮ ਗੜਮ, ਇਹ 'ਚ ਪਤਾ ਨਹੀਂ ਕੀ ਹੈ, ਇਹ ਨਹੀਂ ਬੋਲਦੀ, ਜਮਾਂ ਓਕੇ ਚੱਲਦੀ ਆ। ਤੇ ਬਾ ਆਹੀ ਗੇੜਾ ਰਹਿ ਗਿਆ ਲਾਸਟ। ਇਹ ਵੀ ਅੱਜ ਆਨਾ ਆਨਾ ਮਨਾਤਾ, ਕਹਿੰਦਾ ਪਹਿਲੀ ਵਾਰੀ ਇਹਨਾਂ ਦੀ ਵਾਢੀ ਕਰੀ ਆ ਤੇ ਉਹ ਖੰਭਿਆਂ ਵਿੱਚ ਦੀ ਕਦੇ ਕਹਿੰਦਾ ਕਿਸੇ ਨੇ ਮਸ਼ੀਨ ਨਹੀਂ ਕੱਢੀ ਦੀ, ਕਹਿੰਦਾ ਪਤਾ ਨਹੀਂ ਕਿਵੇਂ ਕੱਢ ਲਿਆ ਤੂੰ। ਇਹਦਾ ਮੁੰਡਾ ਵੀ ਕਹਿੰਦਾ ਕਹਿੰਦਾ ਚਾਚਾ ਸੀਨ ਮਿਸ ਹੋ ਗਿਆ। ਮੈਂ ਕੋਈ ਨਹੀਂ, ਅਗਲੀ ਵਾਰੀ ਸਹੀ। ਨਾਲੇ ਫੁੱਲ ਬਾਸਕਟ ਲੱਗੀ ਹੋਈ ਆ ਤੇ ਆਹ ਗੜਮ ਗੜਮ ਵਾਲਾ ਤਾਂ ਇਹ 'ਚ ਕੁਛ ਹੈ ਹੀ ਨਹੀਂ। ਇਹ ਐਂ ਲੱਗਦਾ ਹੁੰਦਾ ਜਿਵੇਂ ਥ੍ਰੈਸ਼ਰ ਪਾਈ ਨਹੀਂ ਹੁੰਦਾ। ਓਕੇ ਰਿਪੋਰਟ ਜਮਾ।
ਤੜਕਿਓਂ ਆਈਡਲ ਦੂਜਾ ਪਿਆ ਘਰੇ, ਮੋਟਰ ਵਾਲਾ ਨਹੀਂ ਹੁੰਦਾ ਰੋਲੂ ਜਿਹਾ, ਉਹ ਲਾਵਾਂਗੇ, ਉਹ 'ਚ ਬੈਰਿੰਗ ਖੋਲ ਦਾਂਗੇ। ਤੇ ਬੈਰਿੰਗਾਂ ਨੇ ਚਲੋ ਵਧੀਆ ਅੱਜ ਦਿਹਾੜੀ ਲਵਾਤੀ ਤੇ ਮੌਕੇ ਤੇ ਕੰਮ ਸਰ ਗਿਆ ਹਨਾ। ਕਈ ਵਾਰੀ ਬੰਦਾ ਉੱਥੇ ਬਿੱਟਰ ਜਾਂਦਾ, ਮੈਂ ਕੀ ਕਰਾਂ, ਹੈ ਨਹੀਂ ਕੁਛ, ਮੈਂ ਕੀ ਕਰਾਂ। ਇਹ ਤਾਂ ਚਲੋ ਜੁਗਾੜ ਲਾਉਣੇ ਪੈਂਦੇ ਨੇ। ਤੇ ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਨਵੇਂ ਕੰਮ ਤੇ ਨਵੀਂ ਵੀਡੀਓ ਨਾਲ। ਧੰਨਵਾਦ। ਬਾਕੀ ਵੀਡੀਓ ਮੇਰਾ ਵੀਰ ਸ਼ੇਅਰ ਕਰ ਦਿਆ ਕਰੋ ਦੱਬ ਕੇ, ਤੇ ਇੰਨੀ ਕੁ ਕਿਰਪਾ ਰੱਖਿਆ ਕਰੋ। ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।